ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਮੈਨੂੰ ਤਾਂ ਨੀਂਦ ਹੀ ਨਹੀਂ ਆਉਂਦੀ, ਬਾਪੂ ਟਾਈਮ ਨਾਲ ਹੀ ਸੌਂ ਜਾਂਦਾ ਗਾ। ਬਾਪੂ।
ਓ ਪੈ ਜਾਂਦੇ ਨੇ ਯਾਰ, ਮੇਰੀ ਅੱਖ ਲੱਗੀ ਜਾਂਦੀ ਆ।
ਬਾਪੂ, ਗੱਲਾਂ ਕਰ ਮੇਰੇ ਨਾਲ, ਮੈਨੂੰ ਨਹੀਂ ਪਤਾ।
ਉਹ ਕੀ ਗੱਲਾਂ ਕਰਾਂ? ਪੈ ਜਾ ਪਰੌਣੇ, ਰਾਤ ਦੇ 11 ਵਜੇ ਪਏ ਆ।
ਮੈਨੂੰ ਕਾਂ ਤੇ ਚਿੜੀ ਵਾਲੀ ਕਹਾਣੀ ਸੁਣਾ।
ਓ ਯਾਰ, ਮੈਂ ਤਾਂ ਰੋਜ਼ ਤਾਂ ਸੁਣਾਉਣਾ ਯਾਰ।
ਮੈਨੂੰ ਨਹੀਂ ਪਤਾ, ਕਹਾਣੀ ਸੁਣਾ, ਖੜਾ ਹੋ ਜਾ।
ਓ ਕਿਉਂ ਯਾਰ, ਮੈਂ ਤਪਾ ਰੱਖਿਆ ਯਾਰ, ਗੋਲੀਆਂ ਲੈਤੀਆਂ ਸੀ ਅੱਗੇ ਮੈਂ ਯਾਰ, ਰੇਸ਼ਾ ਜਿਹਾ ਹੋ ਰਿਹਾ ਗਾ।
ਪਹਿਲਾਂ ਵੀ ਲੈਣਾ ਹੀ ਆ।
ਸੌਂ ਜਾਂਦੇ ਯਾਰ 10 ਮਿੰਟ।
ਰੇਸ਼ਾ ਕਿੱਥੇ ਹੋ ਗਿਆ ਬਾਪੂ?
ਓਏ ਹੋ ਜਾਂਦਾ, ਠੰਡਾ ਤੱਤਾ ਖਾ ਪੀ ਲੈਨੇ ਆ।
ਹਾਂ।
ਹਾਂ ਕੀ?
ਸੁਣਾ ਦੇ ਗੱਲਾਂ।
ਓਏ ਰੋਜ਼ ਹੀ ਤੈਨੂੰ ਗੱਲਾਂ ਸੁਣਾਉਣਾ ਮੈਂ ਯਾਰ, ਪੈ ਜਾਂਦੇ, ਅੱਜ ਮੇਰਾ ਚਿੱਤ ਠੀਕ ਨਹੀਂ ਹੈਗਾ।
ਓਏ ਮਾਰੀ ਜਾਂਦਾ ਰਹਿਣਾ।
ਉਹੀ ਕਿਉਂ ਮਾਰੀ ਜਾਂਦਾ ਹੈ ਫਿਰ ਯਾਰ?
ਕਹਿ ਦੇ ਤਾਸ਼ ਖੇਡਣ ਵਗ ਜਾ, ਵਗ ਜਾਏਗਾ।
ਤਾਸ਼ ਹੁਣ ਮੈਂ ਰੋਜ਼ ਹੀ ਖੇਡਦਾ, ਅੱਜ ਕੀ ਨਵਾਂ ਦੇਣਾਗਾ ਫਿਰ?
ਅੰਨਾ, ਅੰਨਾ, ਅੰਨਾ।
ਉਹ ਕਿਉਂ ਤੂੰ ਮੋਏ ਬੁੰਡਲੇ ਨਹੀਂ ਕਰੀ ਹੋਏ ਪਰੋਣਿਆ? ਪੈ ਜਾ ਨਾ। ਭੈਣ ਚੋਦ ਦਾ ਮੋਟੀ ਮੱਤ ਦਾ, ਕਿੱਥੋਂ ਇਹ ਜੰਮਿਆ?
ਮੈਂ ਤਾਂ ਪੈਨਾ।
ਪੈਨਾ, ਸੌਂ ਜਾ।
ਪੈਨਾ।
ਹੁਣ ਨਾ ਮੈਨੂੰ ਛੇੜੀ ਜਾਈਏ ਮੈਂ।
ਚੰਗਾ।
ਮੈਂ ਤਾਂ ਛਿੱਤਰ ਖਾਵੇਂਗਾ, ਮੈਂ ਤੈਨੂੰ ਦੱਸਾਂ ਗੱਲ, ਮੈਂ ਜੋੜਾ ਲਾ ਲੂੰ, ਸਿਰ ਹੀ ਸਿਰ ਭੰਨੂਗਾ।
ਚੰਗਾ।
ਕੰਜਰੇ, ਓਏ। ਹਟਦੇ ਨਹੀਂ ਉਹ ਮੋਟੀ ਮੱਤ ਦਿਆ। ਮੈਂ ਤੇਰੀ ਮਾਂ ਨੂੰ ਬੋਲ ਮਾਰਦਾ ਵੀ ਇਹਨੂੰ ਲੈ ਕੇ ਜਾ ਇੱਥੋਂ।
ਨਾ, ਪੈਨਾ ਬਸ।
ਹੁਣ ਨਾ ਛੇੜੀ ਮੈਨੂੰ।
ਹੁਣ ਨਹੀਂ ਬੋਲਦਾ।
ਮੈਂ ਫੇਰ ਆਖੇਂਗਾ ਜੋੜਾ ਮਾਰੂੰਗਾ।
ਚੰਗਾ।
ਚੰਗਾ। ਸੌਂ ਜਾ ਮੇਰਾ ਸ਼ੇਰਾ।
ਚੰਗਾ ਬਾਪੂ, ਪੈ ਗਿਆ।
ਹੋਰ ਐਵੇਂ ਨਹੀਂ ਸਿਆਣੇ ਬੰਦਿਆਂ ਨੂੰ ਛੇੜਦੇ ਹੁੰਦੇ, ਮਾੜਾ ਹੁੰਦਾ। ਹਰੇ ਰਾਮ ਬਾਈ। ਓਏ ਕੰਜਰ ਦਾ, ਰੇਡੀਏਟਰ ਭੰਨ ਦੇਂਗਾ ਤੂੰ ਮੇਰਾ, ਕਮਲਾ ਬੰਦਾ।
ਪੈਨਾ ਬਾਪੂ, ਚੌੜ ਕਰਦਾ।
ਬੋਲ ਮਾਰਾਂ ਮੈਂ ਕਿ?
ਨਾ, ਮੰਮੀ ਨੂੰ ਨਾ ਦੱਸੀ।
ਮੈਂ ਫਿਰ ਦੇਖ ਲੈ ਫਿਰ।
ਨਾ, ਚੁੱਪ।
ਉਹਦੇ ਮੂਹਰੇ ਤਾਂ ਪਾਣੀ ਭਰਦਾ ਕੰਜਰ ਦਾ, ਮੇਰੇ ਨਾਲ ਵਹਿਬਤਾਂ ਕਰੀ ਜਾਊ ਸਾਰਾ
ਚੰਗਾ, ਹੁਣ ਨਹੀਂ ਬੋਲਦਾ, ਤੇਰੀ ਸੌਂਹ।
ਬੋਲੀ ਨਾ ਮੇਰਾ ਸ਼ੇਰ ਯਾਰ।
ਚੰਗਾ।
ਹੋਰ ਪੈ ਜਾਂਦੇ।
ਅੰਨਾ।
ਓਏ।
ਹੁਣ ਦੀਂਹਦਾ?
ਮੋਟੀ ਮੱਤ ਦਿਆ, ਤੈਨੂੰ ਇਹ ਕਿਹਨੇ ਦੱਸਿਆ ਓਏ?
ਮਾਰੂ ਮੈਂ ਜੋੜਾ ਫਿਰ ਰੱਖੇਗਾ। ਜਾਨ ਦਾ ਧੌੜੀ ਦੇ ਪਾਉਣਾ ਮੈਂ, ਪੌਡੇ ਪੱਟ ਦੂੰ। ਕਮਲਾ ਜਾਂ ਡਾਹ ਦੇਣਗੇ ਮੰਜਾ ਇੱਥੇ ਮੇਰੇ ਕੋਲੇ ਰੋਜ਼, ਉਹਦਾ ਕੱਢ ਦੇਣਗੇ ਉੱਥੋਂ। ਸਿਰ ਖਾਈ ਜਾਂਦਾ ਉਹਨਾਂ ਨੂੰ ਵੀ ਪਤਾ ਸਾਰੀ ਰਾਤ। ਕੁੜੀ ਚੋਦੇ ਨੂੰ ਨੀਂਦ ਪਤਾ ਨਹੀਂ ਕਦੋਂ ਕਾਉਂਦੀ ਐ ਇਹਨੂੰ।
ਪੈ ਜਾ ਹੁਣ।
ਕਾਹਨੂੰ ਸੌਂਦੇ ਹੁੰਦੇ ਆ ਮੋਟੀ ਮੱਤ ਵਾਲੇ ਜਿਹੜੇ ਹੁੰਦੇ ਆ।
ਪੈ ਜਾ ਕਿ ਬਾਪੂ, ਕਿਉਂ ਬੋਲੀ ਜਾਂਦਾ?
ਜੇ ਪੈਣ ਦੇਵੇਂਗਾ ਫੇਰ ਹੀ ਪਾਊਂਗਾ। ਛੇੜੀ ਤਾਂ ਤੂੰ ਜਾਨਾ ਯਾਰ ਮੇਰਾ ਪੁੱਤ, ਹੁਣ ਨਾ ਛੇੜੀ ਹੋਏ।
ਚੰਗਾ ਬਾਪੂ।
ਮੈਂ ਤੈਨੂੰ ਸਾਈਕਲ ਹੀ ਲਿਆ ਕੇ ਦਊਂ ਫਿਰ ਐਤਕੀ।
ਚੰਗਾ।
ਫਿਰ ਦੇਖ ਲਾ।
ਚੰਗਾ।
ਸਿਰ ਜਾ ਦੁਖਣ ਲਾਤਾ ਕੰਜਰ ਦੇ ਨੇ, ਲਾ ਤਾ ਉੱਤੇ ਇੱਕਦਮ ਕੰਬਲ ਜਾ। ਹੁਣ ਨਾ ਛੇੜੀ ਮੈਂ ਫਿਰ ਰੱਖੇਗਾ। ਓਏ ਓਏ ਯਾਰ ਲਾਉਣਿਆ ਤੂੰ ਸਾਲਾ ਪੁੱਲ ਚੱਲ।
ਬਾਪੂ ਆ ਕੀ ਸੀ? ਪੋਲੇ ਪੋਲੇ। ਹਾਏ, ਮੈਂ ਬੇਬੇ ਨੂੰ ਦੱਸੂ ਫਿਰ, ਬੇਬੇ ਨੂੰ
ਦੱਸੇਗਾ ਬੇਬੇ ਨੂੰ, ਮੈਂ ਹੀ ਦੱਸ ਦਾਂਗਾ ਤੇਰੀ ਮਾਂ ਨੂੰ।
ਜੰਗੀਰੋ ਵਾਲੀ ਗੱਲ ਦੱਸੂ।
ਦੱਸੇਗਾ ਜਗੀਰ ਰੋਜ਼ ਦੱਸ ਦੇ।
ਹਾਂ, ਮੈਨੂੰ ਦੱਸਿਆ ਰੁਲਦੂ ਕਿਨੇ।
ਦੱਸਿਆ ਰੁਲਦੂ ਕੇ ਨੇ?
ਹਾਂ, ਮੈਨੂੰ ਦੱਸਿਆ, ਦੱਸੂ ਮੈਂ।
ਕੀ ਤੈਨੂੰ ਦੱਸਤਾ ਰੁਲਦੂ ਕੇ ਨੇ? ਦੱਸੂਗਾ। ਲੈ ਲਈ ਸਾਈਕਲ ਹੀ ਫਿਰ।
ਜੇ ਤੂੰ ਮੰਮੀ ਨੂੰ ਦੱਸੇਗਾ, ਜੇ ਮੰਮੀ ਨੂੰ ਦੱਸੇਗਾ, ਮੰਮੀ ਦੱਸੂ।
ਉਹ ਪੈ ਜਾ ਮੇਰਾ ਪੁੱਤ, ਪੈਰੀ ਹੱਥ ਲਵਾ ਲਾ ਮੈਥੋਂ।
ਹੁਣ ਨਹੀਂ ਬੋਲਦਾ ਬਸ।
ਮੇਰਾ ਨਾਂ ਸਿਰ ਖਾ। ਰਾਤ ਦੇ ਨਾ 11 ਵੱਜ ਗਏ, ਮੈਂ ਲੱਗਦਾ ਅਸਲ ਦਾ 12 ਦੇ ਲਵੀ ਟਾਈਮ ਹੋ ਗਿਆ ਹੋਊਗਾ।
ਚੰਗਾ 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 ਬਾਪੂ,
ਹੁਣ ਨਾ ਯਾਰ ਛੇੜੀ ਯਾਰ, ਪੈ ਜਾ ਮੇਰਾ, ਅਸੀਂ ਤੜਕੇ ਸੰਧਿਆ ਉਠਾਂਗੇ। ਚੰਗਾ।
ਚੰਗਾ ਪੈਣਾ
ਹਾਂ। ਕੁੜੀ ਚੋਦ ਦਾ ਕਮਲਾ ਬੰਦਾ ਲੈ ਨਾ ਜੰਮਦੇ ਕੀ ਦੱਸੇ ਜੱਗ ਸੁੰਨਾ ਹੁੰਦਾ ਸੀਗਾ।
ਪੈ ਗਿਆ। ਮੰਮੀ ਨੂੰ ਦੱਸੂ।
ਟਿਕਦਾ ਕਿ ਨਾ ਉਹ ਤੂੰ ਮੋਟੀ ਮੱਤ ਦਿਆ, ਤੈਨੂੰ ਆਹੀ ਦਿੱਤੀ ਅਕਲ।
ਤੂੰ ਗੱਲ ਹੀ ਨਹੀਂ ਕਰਦਾ ਮੇਰੇ ਨਾਲ।
ਕਿੱਧਰੋਂ ਭੈਣ ਦੇ ਯਾਰਾਂ ਨੇ ਮੇਰੇ ਸਰਾਣੇ ਰਿੱਛ ਬੰਨਿਆ।
ਹੁਣ ਨਹੀਂ ਬੋਲਦਾ ਬਾਪੂ, ਪੈ ਜਾ। ਪੱਕਾ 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 ਨਹੀਂ ਬੋਲਦਾ ਮੈਂ, ਬੋਲਦਾ ਹੀ ਨਹੀਂ ਬਸ ਪੱਕਾ।
ਉਹ ਭਰਾਵਾ ਮੰਜਾ ਪਰੇ ਲੈ ਜਾ ਇੱਥੋਂ, ਚੱਲ ਮੰਜਾ ਚੱਕ ਯਾਰ ਇੱਥੋਂ। ਜੇ ਹੁਣ ਬੋਲਿਆ ਫਿਰ ਮੈਂ ਤੇਰੀ ਧੌੜੀ ਪੱਟ ਦੂੰ ਜਾਣਦਾ ਨਾਲੇ।
ਹਾਂ ਹਾਂ, ਪੱਕਾ।
ਬਿੰਦੇ ਝੱਟੇ ਭੈਣ ਨੀ ਦੇ ਨਾਲ ਕੁੜੀ ਚੋਦੇ ਨੇ ਸਾਰੀ ਰਾਤ ਲੰਘਾਤੀ।
ਹੁਣ ਨਹੀਂ ਬੋਲਦਾ।
ਬੋਲਦਾ ਨਹੀਂ।
ਤੈਨੂੰ ਕਿਹੜਾ ਹੀ ਕਹਤਾ ਫਿਰ।
ਹੁਣ ਨਾ ਬੋਲੀ ਅੜ ਗਿਆ, ਦੇਖ ਲੈ ਮੈਂ ਤੈਨੂੰ ਬੁਲਾਉਣਾ ਨਹੀਂ, ਨਾ ਮੈਂ ਖੇਤ ਲੈ ਕੇ ਜਾਵਾਂ ਇਦੋਂ ਬਾਅਦ।
ਐ ਤਾਂ ਕਿਵੇਂ ਨਹੀਂ ਲੈ ਜਾਂਦਾ ਫਿਰ, ਮੈਂ ਸੌਣ ਹੀ ਨਹੀਂ ਦਿੰਦਾ।
ਮੈਂ ਖੇਤ ਨਹੀਂ ਜਾਂਦਾ ਤੜਕੇ ਫਿਰ।
ਬਸ ਫਿਰ ਮੈਂ ਸੌਣ ਹੀ ਨਹੀਂ ਦਿੰਦਾ।
ਚੰਗਾ ਫਿਰ ਸਕੂਲ ਭੇਜ ਦੂੰ ਮੈਂ ਤੈਨੂੰ ਤੜਕੇ ਫਿਰ ਰੱਖੇਗਾ।
ਲੈ ਕੇ ਜਾਏਂਗਾ ਨਾ? ਮੈਂ ਨਹੀਂ ਜਾਂਦਾ ਬਸ ਫਿਰ ਸੌਣਾ।
ਹਾਂ ਸੌ ਜਾ, ਨਹੀਂ ਮੈਂ ਸਕੂਲ ਤੋਰ ਦੂੰ, ਇਹ ਦੇਖ ਲਾ।
ਠੀਕ, ਚੰਗਾ।
ਮੈਂ ਰੱਖ ਲੈਣਾ ਘਰੇ, ਮੈਂ ਕਹਿੰਦਾ ਚੱਲ ਜਵਾਕ ਆ, ਕੰਮ ਧੰਦੇ ਦਾ ਸਹਾਰਾ ਲਵਾ ਦਿੰਦਾ। ਇਹ ਕੰਜਰ ਦਾ ਜਮੇ ਸਿਰੇ ਚੜ੍ਹਦਾ ਜਾਂਦਾ ਦਿਨੋਂ ਦਿਨ, ਬਲਦ ਹੁੰਦਾ ਜਾਂਦਾ। ਭੈਣ ਦਾ ਯਾਰ ਨਾ, ਮੈਨੂੰ ਤਾਂ ਲੱਗਦਾ ਵਿਆਹਿਆ ਵੀ ਨਹੀਂ ਜਾਣਾ ਇਹ।
ਪੈ ਜਾ।
ਆਹ ਹਾਲ ਰਿਹਾ ਤਾਂ।
ਬੋਲ ਨਾ।
ਕੌਣ ਇਹਨੂੰ ਰਿਸ਼ਤਾ ਦੇਊ ਇਹੋ ਜਿਹੇ ਨੂੰ, ਕੁੜੀ ਚੋਦਾ। ਓਏ ਓਏ, ਕੀ ਛੋਲਾ ਦੇਣਾ ਤੂੰ? ਮੈਂ ਤਾਂ ਮੰਜਾ ਪਰੇ ਜਾਣਾ ਭਰਾ, ਮੇਰੇ ਕੋਲੇ ਲਾਈ ਉੱਥੋਂ।
ਉਹ ਪੈ ਜਾ, ਪੈ ਜਾ ਬਾਪੂ, ਉਹ ਪੈ ਜਾ,
ਨਾ ਨਾ, ਪਰੇ ਹੋ ਯਾਰ ਤੂੰ, ਪਰੇ ਹੋ ਜਾ, ਮੈਂ ਜੂਤ ਲਾ ਲੂ। ਚਲੋ ਚੱਕ ਮੰਜਾ, ਮੰਜਾ ਚੱਕ,
ਉਹ ਪੈ ਜਾ। ਹੁਣ ਨੀ ਬਾਪੂ, ਹੁਣ ਨੀ, ਹੁਣ ਨੀ।
ਮੈਂ ਤੇਰੀ ਮਾਂ ਨੂੰ ਬੋਲ ਮਾਰਦਾ ਫਿਰ।
ਨਾ ਨਾ, ਫਿਰ ਬਲਦ ਮੈਂ ਚਲਾਉਂ ਤੜਕੇ, ਫਿਰ ਪੈ ਜੀ।
ਲੈ ਫੜ ਲੈ ਨਾ ਮੂਹਰਾ ਬਲਦ ਦਾ, ਭੈਣ ਦਾ ਯਾਰ ਕਮਲਾ ਚਲਾਵੇਂਗਾ ਬਲਦ, ਬਲਦ ਚਲਾਉਣ ਵਾਲਾ ਹੀ ਆ ਭੈਣ ਦਾ ਯਾਰ।
ਪੱਕਾ ਹੁਣ ਨਹੀਂ ਬਲਦ ਮੈਂ ਚਲਾਉਂ।
ਚਲਾ ਲਈ ਯਾਰ, ਖਹਿੜਾ ਛੱਡ ਮੇਰਾ ਬਾਬਾ ਗੁਰੂ।
ਠੀਕ ਠਾ ਲਈ।
ਮੈਂ ਫਿਰ ਦੇਖ ਲਿਆ ਤੈਨੂੰ ਤੜਕੇ ਜਾਂਦੇ ਨਹੀਂ ਯਾਰ ਖੇਤ।
ਹੁਣ ਨਹੀਂ,
ਹੁਣ ਨਾ ਛੇੜੀ ਯਾਰ ਭਰਾਵਾ, ਮੈਂ ਤੇਰੀ ਮਾਂ ਨੂੰ ਬੋਲ ਮਾਰਦਾ ਤੇ ਮੰਜਾ ਉੱਥੇ ਲੈ ਜੂ ਜਾਂ ਤੇਰਾ ਜਾਣਦਾ।
ਹੁਣ ਨਹੀਂ ਬੋਲਦਾ, ਪੱਕਾ ਪੱਕਾ। ਹੁਣ ਨਹੀਂ ਬੋਲਦਾ ਬਾਪੂ, ਪੈ ਜਾ, ਟਾਈਮ ਬਾਹਲਾ ਹੋ ਗਿਆ।
ਮੈਨੂੰ ਛੇੜੀ ਨਾ ਜਾ ਭਰਾਵਾ,
ਚੰਗਾ ਪੈ ਜਾ,
ਐਵੇਂ ਮੈਥੋਂ ਵੱਜੂ ਤੇਰੇ ਕਸੂਤੇ ਥਾਂ, ਮੁੜ ਕੇ ਤੇਰੇ ਵਾਲੀ ਮਾਂ ਲੱਗ ਜਾਂਦੀ ਹੈ ਮੇਰੇ ਨਾਲ ਆਡੇ ਲਾਉਣਾ। ਅਕੇ ਮੁੰਡੇ ਨੂੰ ਤੂੰ ਘੂਰ ਦਿੰਨਾ ਆਇਆ ਬਾਹ।
ਪੱਕਾ। ਚੰਗਾ
ਜੇ ਮਾੜਾ ਮੋਟਾ ਨਾ ਡਰ ਹੋਵੇ ਛਿੱਤਰ ਪੌਲੇ ਦਾ ਕੰਜਰ ਦਾ, ਇਹ ਕਾਵਾਂ ਦੇ ਸਿਰ 'ਚ ਕਿਹੜਾ ਨਾ ਕੀੜੇ ਪਾ ਦੇ ਇਹ ਯਾ ਛੋਰਾ ਬੇਮੱਤਾ ਕਿਧਰੋਂ ਜੰਮਿਆ।
ਪੈ ਜਾ ਹੁਣ ਕਾਣੇ, ਪੈ ਜਾ।
ਛੇੜੀ ਨਾ ਜਾ ਯਾਰ ਮੈਨੂੰ, ਹਾਲ ਤੂੰ ਮੰਜੇ ਹੀ ਪਰੇ ਲੈ ਜਾ ਇੱਥੋਂ।
ਚੰਗਾ
ਸਾਰੀ ਨੀਂਦ ਦੀ ਜਾ ਜਾਂਦੀ ਕਰਤੀ। ਪੈ ਜਾ, ਸੁਪਨਾ ਦੇਖਾਂਗੇ ਉਹਦੇ ਵਾਲਾ।
ਚੰਗਾ।
ਓਏ
ਕਿਹੜਾ?
ਉਹਦੇ ਤੈਨੂੰ ਬੁੜੀ ਨਹੀਂ ਦਿਸੀ ਸੀਗੀ ਸੋਹਣੀ ਜੀ?
ਹਾਂ ਹਾਂ,
ਉਹ ਅੱਜ ਵੀ ਦਿਸੂ ਪੈਂਦਾ ਯਾਰ।
ਪੱਕਾ। ਫਿਰ ਮੈਂ ਸੌਂ ਜਾਣਾ, ਤੈਨੂੰ ਤਾਂ ਨਹੀਂ ਦਿੰਦੀ, ਮੇਰੇ ਕੋਲ ਹੀ ਆਊ ਬਸ।
ਹਾਂ ਹਾਂ, ਨਾ ਮੈਨੂੰ ਕਿੱਥੇ। ਹਾਂ, ਉਹਦੇ ਤੇਰੇ ਕੋਲ ਆਈ ਸੀ ਨਾ, ਤੂੰ ਮੈਨੂੰ ਇਹ ਕਹਿਣਾ ਬਾਪੂ, ਮੈਂ ਤੈਨੂੰ ਆਖਿਆ ਮੈਂ ਤਾਂ ਕੰਜਰ ਦੇ ਰਿਸ਼ਤੇ ਵਾਲੇ ਹੋਣਗੇ ਤੈਨੂੰ।
ਠੀਕ ਹੈ। ਹਾਂ ਹਾਂ, ਹੈਂ, ਮੇਰਾ ਵਿਆਹ ਹੋਊ।
ਹੋਰ ਤੇ ਹੋਰ ਸੋਹਣੀ ਜਿਹੀ ਉੱਤੇ ਹੋਰ ਲਾਲ ਚੂੜ ਪਾਇਆ ਸੀ।
ਠੀਕ ਹੈ, ਫਿਰ ਨਹੀਂ ਮੈਂ ਬੋਲਦਾ, ਪੱਕਾ। ਆਊਗੀ? ਲਾਲ ਸੂਟ ਪਾਇਆ ਸੀ। ਹਾਂ, ਏ ਮੇਰੇ ਜਵਾਕ ਵੀ ਹੋਣਗੇ ਨਾ ਬਾਪੂ, ਹੈਨਾ?
ਹਾਂ, ਸੌਂ ਜਾ। ਹਾਂ, ਕੀ ਆ ਭੈਣ ਦਾ ਯਾਰ ਕਾਮਲਾ, ਇੰਨੇ ਚ ਸੌਂ ਹੀ ਜਾਵੇ, ਲਾਲਚ ਦੇ ਦੇ ਇਹਨੂੰ।
ਹੁਣ ਮੈਂ ਪੈਨਾ, ਅੱਖਾਂ ਬੰਦ ਕਰ ਲਿਆ।
10 ਮਿੰਟ ਨੀਂਦ ਆ ਜੂਗੀ। ਬੁੜੀਆਂ ਤੇ ਬੜਾ ਪੈਂਦਾ ਲੰਨ ਮਹਿਲ ਹੈ ਇਹ ਕਮਲਾ ਬੰਦਾ। ਇਹ ਯਕੀ ਮੇਰਾ
ਇਹਦਾ ਕੀ ਆ, ਕਾਣੇ ਦਾ ਅੱਖਾਂ ਤੋਂ ਕਰ ਲਊ।
ਆਹਾ, ਬੰਬ ਚੱਲੀ ਜਾਂਦੇ ਆ ਭੈਣ ਦਾ ਯਾਰਾ।
ਮੁਸ਼ਕ ਮਰੀ ਜਾਂਦਾ, ਟੱਟੀ ਨਹੀਂ ਕਰੀ।
ਕਮਲੇ ਬੰਦੇ ਦੇਖ ਲਾ।
ਚੰਗਾ ਪੈ ਜਾ ਹੁਣ, ਮੈਂ ਪੈਣਾ, ਤੂੰ ਨਹੀਂ ਪੈਣ ਦਿੰਦਾ।
ਪਿਆ ਮੇਰਾ ਸ਼ੇਰ, ਬੜਾ ਸਿਆਣਾ ਜਵਾਕ ਆ ਸਾਡਾ ਤਾਂ।
ਚੰਗਾ ਬਾਪੂ। ਚੰਗਾ।
ਇਹ ਜਦੋਂ ਰੱਬ ਸਭ ਨੂੰ ਦੇਵੇ ਇੱਕ ਇੱਕ।
ਮੈਂ ਸਿਆਣਾ ਹੈ ਨਾ।
ਹਾਂ, ਬੜਾ ਸਿਆਣਾ ਮੇਰਾ ਪੁੱਤ।
ਚੰਗਾ ਪੈ ਜਾ।
ਕੀ ਅੰਤ ਆ ਤੇਰਾ ਕਮਲੇ ਬੰਦੇ ਦਾ। ਓਏ ਓ ਥੱਲੇ, ਓ ਥੱਲੇ, ਥੱਲੇ, ਓ ਮੇਰਾ ਪੁੱਤ, ਉਹੀ ਕੰਮ। ਉਹ ਗੱਲ ਦੱਸਾਂ, ਗੱਲ ਦੱਸਾਂ, ਉਹ ਗੱਲ ਤਾਂ ਸੁਣ ਲੈ ਯਾਰ।
ਮੈਨੂੰ ਕੀ ਕਹਿੰਦਾ ਸੀ?
ਉਹ ਕੁੱਤਾ ਵੱਢੀ ਜਾਂਦਾ ਇਧਰੋਂ। ਉਹ ਥੱਲੇ ਤਾਂ ਤਾਰ, ਥੱਲੇ ਤਾਂ ਤਾਰ ਲੈ ਮੈਨੂੰ ਯਾਰ, ਥੱਲੇ ਤਾਰ। ਹਾਏ, ਬਾਹਲਾ ਸਿਆਣਾ, ਇੰਨਾ ਸਿਆਣਾ ਮੇਰਾ ਪੁੱਤ। ਉਰੇ ਆ, ਮੇਰੇ ਪੁੱਤ ਨੂੰ ਚੁੰਮੀ ਦੇਵਾਂ। ਉਰੇ ਹੋਈ ਮੇਰਾ ਪੁੱਤ।
ਕਾਣਾ।
ਬਾਹਲਾ ਸਿਆਣਾ।
ਹੁਣ ਵੀ ਫਿਰਦਾ ਹੀ ਐ।
ਉਰੇ ਤਾਂ ਆ, ਉਰੇ ਆਇਆ ਮੇਰਾ ਪੁੱਤ।
ਮੈਂ ਕੁੱਤੇ ਕੋਲ ਜਾਊਂ।
ਉਰੇ ਤਾਂ ਹੋ ਜਾ ਯਾਰ।
ਬਾਜੂ।
ਆਇਆ ਆਇਆ ਆਇਆ, ਤੇ ਨਾਮ ਦੇਵਾਂ ਪੁੱਤ। ਉਰੇ ਆ ਦਾ ਯਾਰ, ਮੈਂ ਤਾਂ ਮੰਜਾ ਹੀ ਪਰੇ ਜਾਣਾ ਭਰਾਵਾ।
ਨਾ, ਹੁਣ ਨਹੀਂ। ਹੁਣ ਨਹੀਂ ਬਾਪੂ, ਪੱਕਾ।
ਨਾ ਭਰਾਵਾ, ਮੈਂ ਤਾਂ
ਲੈ ਮੈਂ ਕਰ ਲੈਣਾ, ਲੈ।
ਲੜ ਗਿਆ ਹੀ ਨਾ ਉਧਰ, ਮੈਂ ਤਾਂ ਉਧਰ ਪਸ਼ੂਆਂ ਵਾਲੇ
ਜਾਏਗਾ, ਜਾਏਗਾ ਹੈ?
ਪਸ਼ੂਆਂ ਵਾਲੇ ਚੱਲ ਜਾਣਾ।
ਨਾ, ਹੁਣ ਨਹੀਂ ਬਾਪੂ, ਪੱਕਾ।
ਉਹ ਕਿਉਂ ਗੋਡੇ ਬਣਾਈ ਆ ਯਾਰ ਅੱਧੀ ਰਾਤ ਯਾਰ?
ਹੁਣ ਨਹੀਂ ਬੋਲ, ਪੈ ਜਾ ਸੱਚੀ।
ਟਿਕ ਜਾ ਯਾਰ ਯਾਰ।
ਮੇਰੇ ਤੂੰ ਦੇਖੀ ਸੱਟ ਮਰਵਾਤੀ।
ਹੁਣ ਨਾ ਬੋਲੀ ਮੇਰਾ ਪੁੱਤ। ਵੱਜੀ ਉਹ ਸੱਟ?
ਹੋਰ।
ਕਿੱਥੇ, ਗੋਡੇ ਤੇ?
ਥੁੱਕ ਲਾ ਲਾ।
ਹਾਂ ਹਾਂ, ਥੁੱਕ ਲਾ ਲਾ।
ਤਿਲਕਣਾ ਹੋ ਜੂ।
ਨਾ, ਉੱਤੇ ਮਿੱਟੀ ਘਸਾ ਲਾ। ਅਸਲ ਤਾਂ ਤੇ ਮੂਤ ਲਾ ਓਏ, ਫੇਰ ਬੜਾ ਛੇਤੀ ਠੀਕ ਹੁੰਦਾ ਨੇ ਜ਼ਖਮ।
ਪੈ ਜਾ। ਹੈ ਮੂਤ ਲਾ।
ਮੂਤ ਲੈ।
ਤੂੰ ਮੁੱਤੀ ਬਾਪੂ?
ਮੇਰਾ ਤਾਂ ਨਹੀਂ ਉਤਰਦਾ ਭਰਾਵਾ ਹੁਣ।
ਪੈ ਜਾ ਹੁਣ ਪੱਕਾ। ਬਾਪੂ, ਤੂੰ ਲੋਈ ਕਾਹਤੋਂ ਲੈਣਾ ਉੱਤੇ?
ਉਹ ਗਰਮਾਇਸ਼ ਜੀ ਆ ਜਾਂਦੀ ਆ, ਹੱਡ ਦੁਖਣੋਂ ਹਟ ਜਾਂਦੇ ਆ, ਨਾਲੇ ਰੇਸ਼ਾ ਹੋ ਰਿਹਾ ਇਹ ਹਟ ਜਾਂਦਾ।
ਕਿੰਨੀ ਉਮਰ ਹੋ ਗਈ ਬਾਪੂ ਤੇਰੀ? ਤੂੰ ਮਰਦਾ ਕਿਉਂ ਨਹੀਂ?
ਮੈਨੂੰ ਮਾਰ ਕੇ ਕੰਜਰ ਦਾ ਕੀ ਕੱਢੇਗਾ?
ਵਧੀਆ।
ਹੈਂ?
ਉਹ ਵੀ ਬੋਝ ਹੀ ਹੈ।
ਕਿਉਂ, ਰੋਟੀ ਫੜਾਉਣੀ ਪੈ ਜਾਂਦੀ ਆ?
ਪੈ ਜਾ। ਹੋਰ ਤੇਰੇ ਨਾਲ ਤਾਂ ਬੀਬੀ ਸਹੀ ਹੈ।
ਥੱਕ। ਅੱਛਾ, ਬੀਬੀ ਸਹੀ ਹੈ।
ਹੂੰ।
ਬੀਬੀ ਕੋ ਖਵਾਉਣ ਨੂੰ ਲਿਆ ਦੇਣੀ ਕੰਜਰ ਕੋਈ ਦੋ ਕੁਰਕੁਰਿਆਂ ਦੇ ਪੈਕਟ।
ਬਾਪੂ, ਤੇਰੀ ਪਿਲਸਣ ਕਿਉਂ ਨਹੀਂ ਲੱਗੀ?
ਲੱਗੀ ਆ, ਲੱਗੀ ਕਿਉਂ ਨਹੀਂ?
ਲੱਛਣ ਮਾੜੇ ਲੱਗੀ ਨੀ, ਛੁੰਛਣਾ ਲੱਗੀ ਐ।
ਤੜਕੇ ਕਢਾ ਕੇ ਲਿਆਵਾਂਗੇ ਆਪਾਂ।
ਤੈਨੂੰ ਰੁਪਈਆ ਤਾਂ ਦਿੰਦਾ ਨੀ ਆੜਤੀਆ।
ਲੈ, ਆਇਆ ਤਾਂ ਸੀ 700 ਪਿਛਲੀ ਗੇੜੇ।
ਤੇਰੇ ਨਾਲ ਤਾਂ ਮੇਰਾ ਪਾਪਾ ਹੀ ਸਹੀ ਆ। ਮੈਂ ਤਾਂ ਪਾਪੇ ਕੋਲ ਪਾਉਂ ਤੜਕੇ।
ਹਾਂ, ਉਹਦੇ ਕੋਲੇ ਹੁਣੀ ਲੈ ਆ ਮੰਜਾ ਓਏ।
ਨਾ, ਤੜਕੇ।
ਤੜਕਾ ਕਿਹਨੂੰ ਐ ਕੰਜਰ ਦਾ ਲੈ ਜਾ।
ਮੈਨੂੰ ਤਾਂ ਨੀਂਦ ਨੀ। ਮੋਬਾਈਲ ਤਾਂ ਦਬਾ ਦੇ ਟੱਚ।
ਟੱਚ ਚਲਾ ਲੇਗਾ?
ਹਾਂ, ਆਉਂਦਾ।
ਬਟਨ ਨਹੀਂ ਨੱਪਿਆ ਜਾਣਾ ਤੇਥੋਂ।
ਆਉਂਦਾ ਮੈਨੂੰ ਟੱਚ।
ਚੰਗਾ, ਤੜਕੇ ਦਬਾਊਂਗਾ।
ਚੰਗਾ, ਪੈ ਜਾ।
ਹਾਂ, ਹੁਣ ਨਹੀਂ, ਰਾਤ ਨੂੰ ਪੁੱਤ ਦੁਕਾਨਾਂ ਬੰਦ ਹੋਣਗੀਆਂ ਸਾਰੀਆਂ।
ਚੰਗਾ।
ਵਾਹ ਸਿਆਣਾ ਮੇਰਾ ਪੁੱਤ।
ਪੈ ਗਿਆ ਮੈਂ ਤਾਂ ਆਪ ਪੈਣਾ।
ਨਾ ਵੀ ਜਾਗਦਾ ਹੀ ਆ।
ਮੈਂ ਤਾਂ ਪੈ ਗਿਆ।
ਪੈ ਗਿਆ?
ਹਾਂ।
ਚੱਲ ਚੰਗਾ ਕੀਤਾ।
ਤੂੰ ਪੈ ਗਿਆ?
ਹਾਂ, ਪੈ ਗਿਆ ਮੈਂ ਤਾਂ, ਪੈ ਗਿਆ। ਮੇਰਾ ਸ਼ੇਰ ਬੜਾ ਸਿਆਣਾ।
ਮੈਂ ਤਾਂ ਆਪ ਪੈ ਗਿਆ।
ਸਾਡਾ ਜਵਾਕ, ਵਾਹ ਓਏ। ਤੜਕੇ ਤੈਨੂੰ ਮੈਂ ਪੈਸੇ ਵੀ ਦੇਊਂ, ਚੰਗਾ, 10 ਰੁਪਏ।
ਚੰਗਾ। ਕਿੰਨੇ ਰੁਪਏ?
10।
ਚੰਗਾ।
ਹੋਰ।
ਲੰਮੀਆਂ ਲੱਤਾਂ ਕਰਕੇ ਪੈ ਜਾ ਬਾਪੂ।
ਲੰਮੀਆਂ?
ਹਾਂ, ਮੈਨੂੰ ਹਵਾ ਨਹੀਂ ਆਉਂਦੀ।
ਨਾ ਲੱਗਣਾ ਕਦੇ ਤੂੰ ਲੱਤਾਂ ਮੰਡ ਦੇਗਾ ਫਿਰ ਯਾਰ।
ਮੈਨੂੰ ਹਵਾ ਨਹੀਂ ਆਉਂਦੀ ਪੱਖੇ ਦੀ।
ਉਹ ਪੱਖਾ ਕਿਹੜਾ ਲਾਇਆ, ਉਹ ਮਰੀ ਜਾਂਦਾ ਤੂੰ ਕਮਲੇ ਆ।
ਹੈ ਤਾਂ ਬੁੱਧੂ ਹੀ ਤੂੰ।
ਹਵਾ ਚ ਡਾਂਗਾ। ਓਏ ਹੈ ਭੈਣ ਦਾ ਯਾਰ ਕਲਛਣਾ। ਮੰਜਾ ਹੀ ਚੱਲ ਯਾਰ ਪਰੇ।
ਨਾ।
ਕਾਹਨੂੰ ਟਿਕਣ ਦਿੰਦਾ ਅੱਧੀ ਰਾਤ ਨੂੰ ਭੈਣ ਚੋਦੀ।
ਨਾਲ ਪੈ ਫਿਰ, ਨਾਲ ਪੈ, ਨਾਲ ਪੈ ਬਾਪੂ, ਨਾਲ ਪੈ।
ਨਾ, ਮੈਂ ਨਹੀਂ ਭਰਾ, ਮੈਂ ਤਾਂ ਤੂੰ ਦੂਰ ਹੀ ਨਹੀਂ ਪੈਣ ਦਿੰਦਾ ਯਾਰ।
ਨਾ ਆਪਾਂ ਤਾਂ ਕਸਮ ਹੀ ਪਾਤੀ ਫਿਰ, ਬੇਬੇ ਦੀ ਕਸਮ ਆ।
ਪਰੇ ਕਰ ਯਾਰ, ਮੇਰੇ ਜੋੜੇ ਕੱਢਣ ਦੇ।
ਮੈਂ ਨਹੀਂ ਆ।
ਉਹ ਤੂੰ ਬੋਲ ਮਾਰਦਾ ਮੈਂ ਤੇਰੀ ਬੀਬੀ ਨੂੰ।
ਨਾ, ਉਰੇ ਬੈ, ਹੁਣ ਨਹੀਂ ਪੱਕਾ।
ਤੇਰੀ ਬੀਬੀ ਨੂੰ ਬੋਲ ਮਾਰਾਂ ਮੈਂ ਫਿਰ?
ਚੰਗਾ ਪੈ ਜਾ।
ਆ ਮੰਜਾ ਇੱਧਰ ਕਰ ਦੇ ਮੈਂ।
ਪੈ ਜਾ। ਹੁਣ ਮੈਂ ਵੀ ਸੁਪਨਾ ਲਊਂਗਾ ਪੱਕਾ, ਪੱਕਾ ਸੁਪਨਾ ਲਊਂ, ਪੈ ਜਾ।
ਤੂੰ ਸਹੁੰ ਖਾ ਮੇਰੀ।
ਤੇਰੀ ਸੌ, ਬਸ ਤੇਰੀ ਸੌ।
ਹੁਣ ਬੋਲੀ ਨਾ ਅੜ ਗਿਆ ਫਿਰ।
ਤੂੰ ਤਾਂ ਮਾਰ ਜਾ, ਪੈ ਜਾ।
ਤਪਾ ਦਾ ਭੈਣ ਦੇ ਯਾਰ ਨੇ।
ਹੁਣ ਨਹੀਂ ਪੱਕਾ, ਹੁਣ ਨਹੀਂ।
ਹੋਣਗੇ ਤੰਗੋ ਰਿਸ਼ਕ ਦਾਗਾ।
ਚੰਗਾ।
ਲੈ ਮੇਰਾ ਪੁੱਤ, ਨਾ ਹੁਣ ਤੜਕੇ ਤੱਕ ਨਾ ਬੋਲੀ।
ਚੰਗਾ ਪੈ ਜਾ। ਪੈ ਜਾ।
ਤੜਕੇ ਨੇ
ਚੰਗਾ ਪੈ ਜਾ।
ਦਮ ਪੱਟਤਾ ਕੰਜਰ ਦਿਆ।
ਮੈਂ ਤਾਂ ਆਪ ਤੂੰ ਖਾਤੀ ਲਾ ਕੇ।
ਚੌੜ ਵਾਲੀ ਕਰਦਾ ਇੱਕ ਤਾਂ।
ਪੈ ਜਾ, ਮੈਂ ਪੱਕਾ ਪੈਣਾ।
ਆਹਾ, ਬੰਬ ਵਾਲੇ ਚੱਲੀ ਨੇ ਕੰਜਰ ਦੇ ਬਾਹਰ ਓਏ।
ਫੇਰ ਨਹੀਂ ਮੈਂ ਸੌਣ ਦੇਣਾ, ਪੱਦ ਮਰੀ ਨਾ ਗੰਦੇ।
ਉਹ ਨਹੀਂ ਓਏ, ਇਹਦਾ ਬਾਹਰੋਂ ਆਈ ਆ।
ਟੱਟੀ ਕਰਿਆ।
ਆਵਾਜ਼ ਬਾਹਰੋਂ ਆਈ ਆ।
ਓਹੋ, ਚੰਗਾ ਪੈ।
ਗੈਸ ਜਿਹਾ ਬਣਿਆ ਪਿਆ ਭੈਣ ਦਾ ਯਾਰ।
ਪੈ ਜਾ।
ਨਾਲੇ ਅੱਖ ਨੂੰ ਕਬਜੀ ਵੀ ਹੋ ਰਹੀ ਹੈ, ਨਾਲ ਦੇ ਦਿਓ ਸੀਸੀ। ਕੰਜਰ ਦਾ ਡਾਕਟਰ ਵੀ ਆਪਦੇ ਰੁਪਈਏ ਬਣਾਉਣ ਨੂੰ।
ਪੈ ਜਾ ਬਾਪੂ, ਹੁਣ ਨਹੀਂ ਪੱਕਾ।
ਲੱਤਾਂ ਦਾ ਨਾ ਘੁੱਟ ਯਾਰ।
ਹੈਂ?
ਨਾ ਯਾਰ, ਮੈਂ ਤਾਂ ਹੀ ਨੀਂਦ ਆ ਜੂ।
ਚੰਗਾ ਪੈ ਜਾ।
ਜੇ ਚੁੱਪ ਕਰ ਦੇ ਨਾ, ਇੰਨੀ ਬਹੁਤ ਆ, ਲੱਤਾਂ ਤਾਂ ਰਹਿਣ ਦੇ।
ਹੂੰ। ਠੀਕ, ਸਾਈਕਲ ਹੀ ਦਬਾ ਦੇਗਾ।
ਹਾਂ, ਪੱਕਾ।
ਠੀਕ ਆ।
ਹੁਣ ਨਾ ਬੋਲੀ।
ਚੰਗਾ ਕਾਣੇ ਕਾਣਾ।
ਕਾਣੇ ਦੀ ਸਹੁੰ ਕਾਲੀ ਪਰ ਮਰ ਜੇ।
ਓਹੋ ਭੈਣ ਦਾ ਯਾਰ ਕਮਲਾ ਬੰਦਾ।
ਬਾਪੂ ਬਾਪੂ, ਆ ਚਿੱਟੀ ਟੈਂਕੀ ਕਾਹਤੋਂ ਹੁੰਦੀ ਆ?
ਓ ਓ ਹੈਂ, ਇਹ ਦੂਰੋਂ ਦਿਸ ਜਾਂਦੀ ਆ ਤਾਂ ਕਰਕੇ ਹੁੰਦੀ ਆ।
ਚਿੱਟੀ। ਅੱਛਾ, ਤਾਂ ਕਰਕੇ। ਹੂੰ।
ਜਿਵੇਂ ਤੂੰ ਦੇਸ ਜਾਨਾ ਪਿੰਡ ਚ ਦੂਰੋਂ ਹੀ ਆਉਂਦਾ।
ਬਾਪੂ, ਮੇਰੇ ਨਾ ਬੱਚੇ ਉਹਨਾਂ ਨੇ ਫੜ ਲਏ ਜੈਂਬੋ ਨੇ, ਮੈਨੂੰ ਬੱਚੇ ਦਵਾ ਲਏਗਾ?
ਤੜਕੇ ਦਵਾ ਲਊਂਗਾ, ਫਿਰ ਹੁਣ ਰਾਤ ਨੂੰ ਕਿੱਥੋਂ ਦੇਊ ਉਹ ਤੈਨੂੰ ਗੋਲੇ?
ਮੈਂ ਨਵੇਂ ਲਿਆਇਆ ਸੀ। ਮੈਂ ਨਾ ਬਿੱਲੇ ਤੋਂ, ਬਿੱਲਾ ਨਹੀਂ ਜਿਹੜਾ ਆਨੰਦਗੜ੍ਹ ਵਾਲਾ ਬਾਪੂ, ਉਹਨੇ ਦਿੱਤੇ ਸੀ ਮੈਨੂੰ ਦੋ ਬੱਚੇ।
ਉਹ ਤਾਂ ਕੰਜ ਦਾ ਮੈਂ ਸੁਣਿਆ ਯਾਰ ਕਬੂਤਰੀ ਚੰਗੀ ਰੱਖਦਾ ਓਏ।
ਹਾਂ, ਉਹਦੀ ਬਾਪ ਤੇਰੇ ਯਾਰ ਬਾਪੂ ਚੰਦ ਨਾਲ ਯਾਰੀ ਹੈ ਨਾ, ਮੈਨੂੰ ਪਰਸੋਂ ਸਾਈਕਲ ਤੇ ਲੈ ਗਿਆ, ਦਵਾ ਕੇ ਲਿਆਇਆ ਸੀ।
ਅੱਛਾ, ਕਹਿ ਦਿੱਤੇ ਫਿਰ ਓਏ?
ਦੋ,
ਦੋ ਜੋੜਾ ਦਿੱਤਾ ਹੋਊਗਾ ਨਾ।
ਕਾਲੀਆਂ ਦਾ ਇੱਕ ਖੱਟੀਆਂ ਦਾ।
ਕਬੂਤਰੀ ਵੀ ਦਿੱਤੀ ਹੈ ਨਾਲ?
ਕਬੂਤਰੀ ਕਾਲੀਆਂ ਦੀ।
ਅੱਛਾ, ਇੰਨੀ ਤਾਂ ਭਰਾ ਮੈਨੂੰ ਪਰਖ ਨਹੀਂ ਆਇਆ, ਤਾਂ ਪਤਾ ਹੁੰਦਾ ਵੀ ਇੱਕ ਕਬੂਤਰ ਇੱਕ ਕਬੂਤਰੀ ਆ।
ਹੂੰ। ਉਹਨੇ ਬੱਚੇ ਕੱਢੇ ਸੀ, ਉਹ ਜੈਂਬੋ ਕੇ ਬਹਿ ਗਏ।
ਚੱਲ ਤੜਕੇ ਲਿਆਵਾਂਗੇ ਯਾਰ, ਹੁਣ ਕਿਹੜਾ ਅੱਧੀ ਰਾਤ ਤੈਨੂੰ ਦੇਊਗਾ ਗੋਲੇ।
ਮੈਂ ਕੁੱਟੂਗਾ ਉਹਨੂੰ ਜਿੱਦੇ ਅੜ ਗਿਆ।
ਨਾ ਨਾ, ਐ ਮਾਰਦੇ ਨਹੀਂ ਹੁੰਦੇ, ਤੂੰ ਸੱਟ ਫੇਟ ਮਾਰੇਂਗਾ ਤੇ।
ਹੂੰ। ਫੈਰ ਮਾਰੂ।
ਨਾ ਨਾ ਨਾ, ਹੈ ਕਮਲਾ ਬੰਦਾ।
ਦਵਾ ਲਿਆਏਗਾ?
ਹਾਂ, ਤੜਕੇ ਦਵਾ ਲਊ ਆਪੇ।
ਚੰਗਾ, ਹੁਣ ਨਹੀਂ ਫਿਰ ਤਾਂ ਪੱਕਾ।
ਆਹੋ, ਸਾਹ ਕੁੱਟਿਆ, ਸਾਹ ਕੁੱਟੀ ਭਲਾ ਕਿਉਂ ਕੁੱਟਦਾ ਨਾ ਤੂੰ?
ਹਾਂ। ਹੈਂ?
ਸਾਹ ਕੁੱਟੀ ਚੰਗਾ ਭੈਣ ਦਾ ਲੰਨ ਸਮਝੇ ਤਾਂ ਠੱਠ ਕਰਦਾ ਰਹਿੰਦਾ ਰੋਜ਼। ਹੈ ਸਾਹ ਮੋੜੀ ਨਾ ਜਿੰਨਾ ਚਿਰ ਮੈਂ ਨਾ ਆਖਾਂ। ਪੈ ਜਾ ਭੈਣ ਦਾ ਲੰਨ, ਆਪੇ ਮਰ ਮੁਰ ਜੂ ਤੜਕੇ ਨੂੰ, ਠੱਠ ਕਰ ਲਈ। ਮੈਂ ਤਾਂ ਰੱਬਾ ਮੁੜੀ ਨਾ।
ਮੈਂ ਕਾਣਿਆ ਤੈਨੂੰ ਮਾਰਨ ਨੂੰ ਫਿਰਦਾ।
ਹਾਂ, ਉਹ ਸਾਹ ਕਿਉਂ ਛੱਡਤਾ ਓਏ?
ਹੈਂ, ਲਫਾਫਾ ਬਾਪੂ, ਮੈਂ ਤਾਂ ਲਫਾਫਾ ਸੀ।
ਉਹ ਕਮਲਿਆ ਬੰਦ, ਫੇਰ ਨੀ ਕਬੂਤਰ ਮਿਲਦੇ, ਫੇਰ ਕਬੂਤਰ ਹੀ ਨਹੀਂ ਮਿਲਦੇ।
ਹੈਂ? ਹੈਂ?
ਸਾਹ ਨਾ ਛੱਡੀ
ਠੀਕ ਆ।
ਜਿੰਨਾ ਚਿਰ ਮੈਂ ਆਖਾਂ ਨਾ। ਸ਼ੁਕਰ ਆ ਭੈਣ ਦਾ ਯਾਰ ਕਮਲਾ ਜੇ ਸਮਝੇ ਤਾਂ ਕੋਈ 2 ਘੰਟੇ।
ਬੰਦ ਹੀ ਰੱਖਾਂ?
ਹਾਂ ਹਾਂ, ਛੱਡੀ ਨਾ ਜਿੰਨਾ ਚਿਰ ਮੈਂ ਆਖਾਂ ਨਾ।
ਠੀਕ ਆ।
ਨਹੀਂ ਨਹੀਂ, ਫੇਰ ਮਿਲਨੇ ਭਰਾਵਾ, ਫੇਰ ਆਖੇ ਉੱਡ ਜਾਣਗੇ ਕਬੂਤਰ। ਆਹ ਹੋ
ਬਾਪੂ, ਉਹ ਚੀਨੇ ਵਾਲੇ ਨੇ ਵੀ ਕੱਢ ਲਏ।
ਓ ਯਾਰ ਤੂੰ ਪੈ ਗਿਆ ਯਾਰ, ਕਿਉਂ ਯਾਰ ਸਿਰ ਖਾਧਾ ਯਾਰ ਅੱਧੀ ਰਾਤ ਹੋ ਰਹੀ ਆ। ਬਾਈ ਬਣ ਕੇ ਹੱਥ ਬਣਾ ਲਾ।
ਬਾਪੂ, ਛੋਲੇ ਲਿਆ ਦੇਗਾ?
ਉਹ ਲਿਆ ਦੂ ਤਾਂ ਚੱਬੇ ਨਹੀਂ ਜਾਣੇ ਯਾਰ
ਕਬੂਤਰਾਂ ਨੂੰ ਪਾਉਣਾ ਉਹਨਾਂ ਭੇ ਕੇ।
ਕਬੂਤਰਾਂ ਨੂੰ ਤਾਂ ਫੇਰ ਤਾਂ ਲਿਆ ਦੂੰਗਾ।
ਹਾਂ ਬਾਪੂ, ਮੈਂ ਮਾਰੂ।
ਮਾਰੂ ਪਾਇਆ ਕਰ ਮਾਰੂ। ਹਾਂ, ਮਾਰੂ ਛੋਲੇ ਹੁੰਦੇ ਆ।
ਚਲੀਏ ਆਪਾਂ ਰਾਜਸਥਾਨ ਟ੍ਰੇਨ ਤੇ?
ਰਾਜਸਥਾਨ ਚ ਵਗ ਚੱਲਾਂਗੇ,
ਮੰਮੀ ਦਾਣੇ ਪਾ ਦੂ।
ਆਪੇ ਸਾਂਭ ਲੈਣਗੇ ਮਗਰੋਂ ਤਾਂ ਕੋਈ ਨਹੀਂ। ਹੁਣ ਪੈ ਜਾ, ਆਪਾਂ ਤੜਕੇ ਚੱਲਾਂਗੇ।
ਤੇਰਾ ਕੀ ਆ?
ਚੰਗਾ।
ਚੰਗਾ, ਟ੍ਰੇਨ ਚੋਂ ਧੱਕਾ ਦਊ ਕਾਣੇ ਨੂੰ।
ਇਹ ਕਮਲਾ ਬੰਦਾ ਇੰਨੇ ਚ ਲਾਲਚ ਨਾਲ ਸੌਂ ਹੀ ਜਾਵੇ।
ਚੰਗਾ ਪੈਨਾ ਬਾਪੂ, ਤੜਕੇ ਨਾ ਆਪਾਂ ਕੁੱਤਾ ਲੈ ਕੇ ਚੱਲਾਂਗੇ ਬੱਸ ਤੇ, ਟੀਕਾ ਲਵਾ ਕੇ ਲਿਆਉਣਾ ਇਹਦੇ।
ਰੱਬ ਵੀ ਨੀ ਬਖਸ਼ ਹੁੰਦੀ ਆ। ਕੁੱਤਾ ਵੀ ਲੈ ਚੱਲਾਂਗੇ।
ਹਾਂ, ਬਾਵਾ ਹੋ ਰਿਹਾ, ਹੱਗਿਆ ਤਾਂ ਨਹੀਂ ਇਹਨੇ ਬਾਪੂ? ਤੂੰ ਸਿੱਟਦਾ ਕਰ ਰਹਿੰਦਾ ਗੰਦ।
ਨਾ ਮੋਂਦਾ ਨਹੀਂ ਲਾਇਆ ਤੈਨੂੰ? ਹੱਥ ਨਹੀਂ ਜਾ ਕੇ ਕੰਜਰਾ ਹੋਊਗਾ, ਮੋਂਦਾ ਲਾ ਦੇ।
ਨਾ ਵੀ ਲਾਏ ਨਹੀਂ।
ਭੁੱਲ ਗਿਆ ਹੋਵੇਂਗਾ ਤੂੰ, ਰੋਜ਼ ਤਾਂ ਲਾਉਣਾ ਕਮਲਿਆ ਬੰਦਿਆ। ਯਾ ਓਏ ਤੇਰੇ, ਚੱਲ ਤੜਕੇ ਲਾ ਦੀ ਯਾਰ ਫਿਰ।
ਮੈਂ ਤਾਂ ਨਹਾਉਣਾ।
ਐਸ ਵੇਲੇ ਯਾਰ?
ਹੂੰ।
ਤੇਰਾ ਦਿਮਾਗ ਹੱਲਿਆ ਓਏ।
ਤੇਰੇ ਹੱਥ ਲਾ ਲਏ ਗਲਤ ਅੰਗਾਂ ਨੂੰ।
ਓਏ ਪੈ ਜਾ ਓਏ, ਪੈ ਜਾ ਬਾਬਾ ਗੁਰੂ। ਮੈਨੂੰ ਤਾਂ ਕੀ ਸਮਾਉਣਾ ਸੀ, ਮੈਂ ਤੈਨੂੰ ਸਮਾਉਣਾ।
ਮੁਸ਼ਕ ਆਉਂਦਾ।
ਮੁਸ਼ਕ ਆਉਂਦਾ?
ਮੰਮੀ ਲੜੂ ਤੜਕੇ।
ਕਿਉਂ? ਮੈਂ ਕੀ ਤੈਨੂੰ ਆਖਿਆ ਸੀ?
ਉਹ ਹੱਥ ਚੈੱਕ ਕਰਦੀ ਹੁੰਦੀ ਹੈ ਤੜਕੇ ਉੱਠ ਕੇ।
ਮੈਂ ਕੀ ਤੈਨੂੰ ਆਖਿਆ ਸੀ ਹੱਥ ਲਾ?
ਉਹ ਹੱਥ ਸੁੰਘਦੀ ਹੁੰਦੀ ਹੈ ਤੜਕੇ ਉੱਠ ਕੇ।
ਅੱਛਾ, ਚੁੰਮਦੀ ਹੋਊਗੀ।
ਹਾਂ, ਉਹ ਪਤਾ ਨਹੀਂ ਚੁੰਮਦੀ ਆ ਕਿ ਸੁੰਘਦੀ ਆ।
ਉਹਦਾ ਤੂੰ ਪਿਆਰ ਹੀ ਇੰਨਾ ਦਿੰਨਾ ਤੇਰੀ ਮੰਮੀ ਨੂੰ ਕੰਜਰ ਦਿਆ, ਫਿਰ ਉਹਨੇ ਚੁੰਮਣੀ ਆ।
ਪਤਾ ਨਹੀਂ। ਚੰਗਾ ਪਿਆ।
ਭੈਣ ਦਿਆ ਯਾਰਾ, ਛਿੱਤਰ ਤਾਂ ਮਾਰਦੀ ਏ ਤੇਰੇ ਸਾਲਾ ਚੁੰਮਦੀ ਦਾ।
ਕਾਣੇ ਨੂੰ ਪਤਾ ਹੈ। ਚੰਗਾ ਬਾਪੂ, ਪੈ ਜਾ।
ਉਹ ਨਾ ਛੇੜੀ ਆ।
ਖੇਤ ਚੱਲੀਏ?
ਉਹ ਤੜਕੇ ਚੱਲਾਂਗੇ ਯਾਰ ਹੁਣ ਨਾ।
ਹੈਂ?
ਤੜਕੇ ਚੱਲਾਂਗੇ, ਹੁਣ ਹਨੇਰਾ ਹੋ ਰਿਹਾ ਕੰਜਰ ਦਿਆ, ਕੁੱਤੇ ਪੱਟ ਲੈਣਗੇ ਅੱਧੀ ਰਾਤ।
ਠੀਕ ਆ।
ਆਹੋ।
ਬਾਪੂ, ਮੰਜਾ ਬਣਦਾ ਤਾਰਿਆਂ ਤੇ?
ਆਹੋ।
ਮੰਜਾ।
ਉਹ ਤੂੰ ਹੀ ਨਾ ਬੌੜ ਮਾਰੀ ਜਾ ਯਾਰ। ਲੈ ਊਂ ਕਮਲਾ ਬੰਦਾ ਦੰਦ ਕੱਢੀ ਜਾਂਦਾ ਓਏ।
ਪੈ ਜਾ।
ਉਹ ਬੜੀ ਪਿਆ ਓਏ, ਚੰਗਾ ਸੌਂ ਜਾ ਯਾਰ।
ਚੰਗਾ।
ਹੁਣ ਨਾ ਬੋਲੀ ਮੇਰਾ ਪੁੱਤ ਬਣ ਕੇ, ਚੰਗਾ।
ਚੰਗਾ।
ਚੰਗਾ ਫਿਰ। ਹੋਰ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
कौन है तू?
मैं बाबा सुंबा दास हूँ बेटा, मैं बाबा मोड़ा दास के देश से आया हूँ।
क्या करने आए हो?
आपके जो जमीन में बेशुमार माया पड़ी है, धन दौलत पड़ा है आपके वाहन में, खेत में, वो जाके खोद लो, जमीन खोद लो, धन निकालो, गड्ढा पा के घरे ले आओ।
हाँ जी। हाँ जी।
आपके जो बापू है कमली बूंद है, इसे नहीं पता है। आपको बच्चा देश देता हूँ, कितना मर्जी चाहो मोहरें, माया, पैसा ले आओ, आपकी जमीन में दबा हुआ है खेत में।
हाँ जी। ਕਿੱਥੇ ਬਾਪੂ?
ए बेटा, आपकी जो मोटर है, मोटर के पास दाएं वाले पासे नीचे वाले वाहन में दबा है, खूंजे में जाके खोदो, रात रात अमीर हो जाओ। आपके पास एक रात्रि बची है, सूर्योदय होने से पहले लेकर आओ, नहीं वहां काख भी नहीं रहेगा, खत्म हो जाएगा सब कुछ। एक रात्रि है, ਅੱਜ ਦੀ ਰਾਤਰੀ है।
ਅੱਜ ਦੀ?
जाओ जाओ, जल्दी करो, जाओ।
जाते हैं। ਜਾਂਦੇ ਹਾਂ।
ਬਾਬਾ, ਬਾਪੂ।
ਓ।
ਮੈਨੂੰ ਨਾ ਸੁਪਨਾ ਆਇਆਗਾ।
ਫੇਰ?
ਤੇ ਸੁਪਨੇ 'ਚ ਨਾ ਬਾਬਾ ਸੁੰਬਾ ਦਾਸ ਆਇਆ ਸੀ ਤੇ ਨਾ ਮੈਨੂੰ ਕਹਿੰਦਾ ਤੁਹਾਡੇ ਨਾ ਖੇਤ 'ਚ ਨਾ, ਆਪਣੀ ਮੋਟਰ ਵਾਲੇ ਖੇਤ, ਕਹਿੰਦਾ ਖੱਬੇ ਹੱਥ ਨਾ, ਕਹਿੰਦਾ ਖੁੰਝ 'ਚ ਨਾ, ਕਹਿੰਦਾ ਵਾਧੂ ਧਨ ਦੌਲਤ ਪਿਆ, ਕਹਿੰਦਾ ਅੱਜ ਦੀ ਰਾਤ ਹੈ, ਸੂਰਜ ਆਉਣ ਤੋਂ ਪਹਿਲਾਂ ਪਹਿਲਾਂ ਲਿਆਓ। ਆਇਆ ਚੱਲੀਏ ਬਾਬਾ।
ਉਹ ਕਾਹਨੂੰ ਯਾਰ?
ਬਾਪੂ ਤੂੰ ਮੰਨ ਲੈ ਮੇਰੀ ਨਾ ਪੈ, ਅੱਜ ਆਪਾਂ ਨਾ ਅਮੀਰ ਹੋ ਜਾਂਗੇ। ਸੋਨੂੰ ਤਾਂ ਉਹ ਕਹਿ ਕੇ ਗਿਆ ਕਮਲੀਆਂ ਬੁੰਡਾਂ ਹੋ ਤੁਸੀਂ।
ਓਏ ਕਿਹੜਾ ਧਨ ਆ ਯਾਰ, ਉਹ ਮਰੀ ਜਾਂਦਾ ਤੂੰ ਯਾਰ।
ਆ ਜਾ, ਮੰਨ ਲੈ ਤੂੰ ਮੇਰੀ ਗੱਲ, ਅਮੀਰ ਹੋ ਜਾਂਗੇ।
ਕਿਉਂ ਮੇਰੀ ਨੀਂਦ ਖਰਾਬ ਕਰੀ ਜਾਂਦਾ ਯਾਰ ਤੂੰ?
ਤੂੰ ਮੰਨ ਲੈ, ਮੇਰੇ ਸੁਪਨੇ 'ਚ ਆਇਆ।
ਉਹ ਤੇਰੇ ਸੁਪਨੇ 'ਚ ਯਾਰ?
ਹਾਂ।
ਪੁੱਠੀਆਂ ਗੱਲਾਂ ਤੇਰੀਆਂ ਯਾਰ ਉਹੀ।
ਤੇਰੇ ਸਿਰ ਦੀ ਸੌਂ ਬਸ ਯਾਰ।
ਓਏ ਬਸ, ਮੇਰੀਆਂ ਤਾਂ ਬਾਹਲੀਆਂ ਸੌਂਹਾਂ ਖਾਨਾ ਤੂੰ ਯਾਰ।
ਆ ਜਾ, ਨਾ ਸੌਂ।
ਓਏ ਯਾਰ ਮੈਨੂੰ ਪੈ ਜਾਂਦੇ ਯਾਰ।
ਓਏ ਆ ਜਾ ਯਾਰ, ਕਿਉਂ ਫਿਰ ਉਹੀ ਗੱਲ ਯਾਰ, ਬੁੜਿਆ ਯਾਰ।
ਓ ਨਾ ਛੇੜੀ ਜਾ ਯਾਰ।
ਮੈਂ ਆਪਦੇ ਪਾਪੇ ਨੂੰ ਲਿਆਉਣਾ ਫਿਰ।
ਹੈ ਫਿਰ ਤੇਰੀ ਉਹ ਗੱਲ। ਲਿਆ ਯਾਰ ਫਿਰ ਉਹਨੂੰ ਲਿਆ, ਬਾਲਾ ਕਰਦਾ ਗਾ।
ਮੈਨੂੰ ਨਹੀਂ ਪਤਾ, ਤੂੰ ਹੀ ਚੱਲ। ਆਇਆ ਜਾ, ਆ ਜਾ ਬਾਪੂ ਬਣ ਕੇ ਦੇਖੀ।
ਉਹ ਕਿਉਂ ਠਿੱਠ ਕਰੀ ਜਾਂਦਾ ਯਾਰ?
ਆ ਜਾ, ਆ ਜਾ, ਮੈਂ ਅੱਗੇ ਤੋਂ ਸੌਣਾ ਹੀ ਛੱਡ,
ਓਏ ਅੱਧੀ ਰਾਤ ਮੈਂ ਤਾਂ ਬੱਟਾਂ ਤੇ ਤੁਰਿਆ ਨਹੀਂ ਜਾਂਦਾ, ਕਿੰਨਾ ਤੰਗ ਕਰ ਯਾਰ।
ਤੇਰੇ ਨਾਲ ਸੌਣਾ ਹੀ ਛੱਡ ਦੂੰ, ਆ ਜਾ ਬਸ। ਆ ਜਾ, ਆ ਜਾ, ਮੈਂ ਤੈਨੂੰ ਚੱਕ ਹੀ ਲੈ ਜੂ, ਤੂੰ ਆ ਤਾਂ ਜਾ।
ਉਹ ਤੁਰਿਆ ਨਹੀਂ ਜਾਂਦਾ। ਲੈ ਭਾਈ ਬਾਹਲੀ ਹਿੰਡ ਕਰੀ ਜਾਂਦਾ, ਮੈਂ ਤਾਂ ਉੱਥੇ ਗੇੜਾ ਦੇਣਾ।
ਮੈਨੂੰ ਨਾ ਸੱਚੀ ਪੈਸੇ ਪੈਸੇ ਚ ਬਣ ਜਾਂਗੇ, ਚੱਲ।
ਆ ਪੈਸੇ ਭਾਲਦਾ।
ਚੱਪਲਾਂ ਦੇ ਮਾਂ।
ਗੇੜਾ ਦਵਾ ਕੇ ਮੋੜਨਾ ਮੋੜ ਲਿਓ ਸਾਲਾ ਧੰਦ ਆਇਆ।
ਹੈਂ? ਆ ਜਾ, ਕਹੀ ਚੱਕ ਲੈ ਸੱਬਲ,
ਐ, ਕੀ ਕਰਾਉਣਾ ਕਈਆਂ ਤੋਂ?
ਕਹੀ ਤੇ ਸੱਬਲ ਚੱਕ ਲੈ ਅੰਨਿਆ।
ਹੈ ਕੰਜੇ ਦਾ ਕਮਲਾ ਬੰਦਾ।
ਤੁਹਾਨੂੰ ਤਾਂ ਕਹਿ ਗਿਆ ਕਮਲਿਓ, ਹੈਗੇ ਆ ਕਹੀ?
ਉਹ ਕੀ ਕਰਾਂ ਮੈਂ ਕਿਹਾ ਰਾਤ ਨੂੰ ਕਹੀਆਂ।